ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਅਸੀਂ ਬਣਾਈ ਆ ਪੰਜੀਰੀ। ਉਦੋਂ ਅਸਲ 'ਚ ਨਾ ਪਨੀਰੀ ਜ ਉਲਝੀ ਹੋਈ ਸੀ, ਮੈਥੋਂ ਵਲੌਗ ਹੀ ਨਹੀਂ ਬਣਿਆ ਬਣਾਇਆ ਗਿਆ। ਤੇ ਉਹ ਬਣੀ ਹੋਈ ਤੁਹਾਨੂੰ ਦਿਖਾ ਦਿੰਦੇ ਆ ਸਾਰਿਆਂ ਨੂੰ। ਇਹ ਮੈਂ ਵਿੱਚ ਉਲਝ ਗਈ ਬਣਾਉਣ 'ਚ ਬਣਾਉਣ 'ਚ ਤੇ ਮੈਂ ਤੁਹਾਨੂੰ ਬਣੀ ਹੋਈ ਦਿਖਾ ਦਿੰਦੀ ਹਾਂ। ਪਰ ਰੋਟੀ ਪਾਣੀ ਬਣਾ ਲਿਆ ਸਾਰਾ, ਜਮਾਂ ਫਰੀ ਆ ਹੁਣ। ਮੈਂ ਸਿਰਫ ਰਸੋਈ ਸਾਫ਼ ਕਰਤੀ ਆ ਤੇ ਸਾਰੀ ਰਸੋਈ, ਸਿਰਫ ਡੌਗੀ ਦੀ ਰੋਟੀ ਪਈ ਆ ਬਸ। ਭਾਂਡੇ ਠਿੱਕਰ ਸਾਰੇ ਮਾਂਜਤੇ ਤੇ ਬਸ ਹੁਣ ਮੈਂ ਕੱਪੜੇ ਵੀ ਧੋ ਲਏ, ਕੋਟ ਕੂਟ ਬਹੁਤ ਸੀ, ਪਨੀਰੀ ਬਣਾ ਲਈ। ਹੁਣ ਮੈਂ ਪੋਚਾ ਲਾਉਣ ਵਾਲਾ ਰਹਿ ਗਿਆ, ਸਿਰਫ ਪੋਚਾ ਲਾਉਣਾ ਬਸ। ਆ ਥੋੜ੍ਹੀ ਜਿਹੀ ਨਾ ਐਨਕ ਦੇ ਵਿੱਚ ਪ੍ਰੋਬਲਮ ਹੈ। ਪ੍ਰੋਬਲਮ ਇਹ ਹੈ ਵੀ ਦੂਰ ਤੇ ਨੇੜੇ ਦੋਨੇ ਵਾਲੀ ਬਣਵਾ ਲਈ, ਤਾਂ ਕਰਕੇ ਹੁਣ ਨਾ ਥੋੜ੍ਹੀ ਜਿਹੀ ਆ ਰਹੀ ਹੈ। ਤੇ ਚਲੋ ਜੀ, ਆਪਾਂ ਤੁਹਾਨੂੰ ਪੰਜੀਰੀ ਬਣੀ ਦਿਖਾਉਂਦੇ ਹਾਂ। ਪਹਿਲਾਂ ਐਨਕ ਲਾਈਏ, ਮੈਨੂੰ ਥੋੜ੍ਹਾ ਜਿਹਾ ਨਾ ਦੂਰ ਨੇੜੇ ਕਰਕੇ ਦੋਨੇ ਕਰਕੇ ਚੱਕ। ਹੁਣ ਮੈਂ ਇਕੱਲੀ ਉਹ ਬਣਵਾਉਣੀ, ਇਹਨੂੰ ਸੈੱਟ ਕਰਾ ਕੇ ਲਿਆਉਣਾ ਵਾ। ਲਓ ਜੀ, ਪੰਜੀਰੀ ਵੀ ਬਣਾਈ, ਤੁਹਾਨੂੰ ਦਿਖਾਈ ਦਿੰਦੀ ਹਾਂ। ਢੱਕ ਕੇ ਰੱਖੀ ਹੋਈ ਹੁਣ ਮੈਂ ਪੰਜੀਰੀ ਪੀਪੇ 'ਚ, ਠੀਕ ਹੈ। ਹੁਣ ਪਹਿਲਾਂ ਖਾਵਾਂਗੇ, ਚਾਹ ਧਰੀ ਹੋਈ ਆ, ਚਾਹ ਦੇ ਨਾਲ, ਠੀਕ ਹੈ। ਤੇ ਜਿੰਮੂ ਬੈਠਾ ਬਣਿਆ ਬਣਿਆ ਪੂਰਾ, ਪਰ ਉਹ ਬੈਠਾ ਜਿੰਮੂ ਆ ਬੈਠਾ, ਨੱਚਿਆ ਬੈਠਾ ਵਾ। ਸੁੱਤਾ ਪਿਆ ਸੀ, ਸੁੱਤਾ ਪਿਆ ਸੀ, ਸੁੱਤਾ ਉੱਠਿਆ। ਨੀਂਦ ਨਹੀਂ ਆ ਰਹੀ? ਸੌਂ ਜਾ, ਸੌਂ ਜਾ, ਸੌਂ ਜਾ। ਹਜੇ ਵੀ ਨੀਂਦ ਨਹੀਂ ਆ ਰਹੀ, ਨੀਂਦ ਨਹੀਂ ਆ ਰਹੀ ਹਜੇ ਵੀ। ਸੌਂ ਜਾ, ਸੌਂ ਜਾ ਪੁੱਤ, ਸੌਂ ਜਾ। ਹਾਏ ਨੀ, ਮੇਰੇ ਪੁੱਤ ਨੂੰ ਨੀਂਦ ਆ ਗਈ। ਸੌਂ ਜਾ, ਸੌਂ ਜਾ। ਹਜੇ ਅੱਖਾਂ ਮੀਚ, ਠੰਡ ਹੈ ਨਾ। ਲਓ, ਮੈਂ ਧਰ ਲਈ ਚਾਹ, ਚਾਹ ਨਾ ਪੀਣੀ ਹੁਣ। ਹੁਣ ਆਪਣੀ ਵਾਹਿਗੁਰੂ। ਮੈਂ ਪਾਉਂਦੀ ਹੁੰਦੀ ਹਾਂ ਸ਼ੱਕਰ ਮਾੜੀ ਜਿਹੀ। ਚਲੋ, ਚਾਹ ਪੱਤੀ ਪਾਤੀ, ਬਸ ਹੁਣ ਮੈਂ ਪਾਉਂਦੀ ਹਾਂ ਦੁੱਧ ਇੱਕ ਗਲਾਸ। ਆਪਾਂ ਪਾਉਂਦੇ ਹੁਣ ਇਹਦੇ 'ਚ ਦੁੱਧ ਇੱਕ ਗਲਾਸ। ਸੂਰਜ ਹੁਣ ਬਹੁਤ ਵਧੀਆ ਲੱਗਦਾ। ਕੱਪੜੇ ਅੱਜ ਇੰਨੇ ਧੋਤੇ ਆ। ਏ ਸੂਰਜ, ਅਸੀਂ ਅੱਜ ਕੋਟ ਕੂਟ ਸਾਰੇ ਧੋਤੇ ਅੱਜ। ਇੱਥੇ ਬਣਾਈ ਪੰਜੀਰੀ ਅੱਜ ਚੁੱਲ੍ਹੇ ਤੇ, ਬੜੀ ਵਧੀਆ ਬਣੀ ਆ। ਹੁਣ ਖਾਂਦੇ ਆਪਾਂ ਪੰਜੀਰੀ ਅੱਜ ਚਾਹ ਨਾਲ। ਪਰ ਮੈਨੂੰ ਤਾਂ ਬਾਹਲੀ ਨਾ ਪ੍ਰੋਬਲਮ ਵੀ ਆ ਜਾਂਦੀ। ਮੈਂ ਸਵੇਰੇ ਵੀ ਖਾ ਲਈ, ਮੈਨੂੰ ਭੁੱਖ ਲੱਗੀ ਪਈ ਸੀਗੀ। ਹੁਣ ਮਸ਼ੀਨ ਸਾਫ਼ ਕਰਦੇ ਹਾਂ ਫਿਰ ਕੱਪੜਿਆਂ ਆ ਕੱਪੜੇ ਧੋਤੇ ਜਿਹ 'ਚ ਬਸ ਹੁਣ ਤਾਂ ਕੱਪੜੇ ਧੋਣ ਵਾਲੇ ਨਹੀਂ, ਹੁਣ ਤਾਂ ਹੈਗੇ ਕੱਲ੍ਹ ਦੇ ਚਾਦਰ ਚੁੱਦਰ ਮੈਂ ਅੱਜ ਸਾਫ਼ ਕਰਕੇ ਇੱਕ ਵਾਰੀ ਤੇ ਉਹ ਕਰਦੀ। ਅਸੀਂ ਪਾਉਂਦੇ ਆਪਾਂ ਦੁੱਧ।
ਸੁੱਤੇ ਬੰਦਾ ਉੱਠ ਕੇ ਚਾਹ ਬਣਾ ਕੇ ਪਿਆਉਣ ਵਾਲਾ ਹੋਵੇ। ਆਜਾ ਪੁੱਤ। ਵਿਚਾਰੀ ਦੀਆਂ ਚਾਦਰਾਂ ਧੋਤੀਆਂ ਥੱਲੇ ਕੱਢ ਕੇ, ਦੇਖਦੀ ਹਾਂ ਕੋਈ ਭਾਰਾ ਅੱਜ ਇਹਦੇ ਮੰਜੇ ਤੇ ਤੇ ਡਿੱਗ ਨਾ ਪਵੇ। ਗੱਦੀ ਜੀ ਕਹਿੰਦਾ ਆਪ ਹੀ ਉਹ ਆ। ਮੰਜੀ ਇਹਦੀ ਛੋਟੀ ਆ ਤੇ ਉਹ ਗੱਦਾ ਜਿਹਾ ਵੱਡਾ, ਉਹਦੇ ਤੇ ਵਿਛਾ ਤੇ ਹੋਵੇ ਕਿਤੇ ਡਿੱਗ ਨਾ ਪਵੇ। ਪਿਆ ਦੇਖੀ ਕਿਵੇਂ ਹੈ ਈ ਮੇਰੇ ਭੋਲੂ, ਕਿਵੇਂ ਪਿਆ ਸੀ ਭੋਲੂ। ਨੀਂਦ ਆਉਂਦੀ ਹਜੇ, ਨੀਂਦ ਆਉਂਦੀ ਮੇਰੇ ਭੋਲੂ, ਨੀਂਦ ਆਉਂਦੀ। ਸੋ ਜਾ, ਸੋ ਜਾ, ਸੋ ਜਾ, ਸੋ ਜਾ। ਹੈ ਹੈ ਨੀਂਦ ਆ। ਸੋ ਜਾ, ਸੋ ਜਾ। ਮੇਰੀ ਖੰਡ ਮਿਸ਼ਰੀ, ਅਜੀ ਮੇਰੀ ਖੰਡ ਮਿਸ਼ਰੀ ਨੂੰ ਖਾਣ ਨੂੰ ਨਹੀਂ ਮਿਲਿਆ। ਅੱਜ ਸਾਡੇ ਦਾਲੇ ਪਤਾਲੇ ਬਹੁਤ ਪੰਜੀਰੀ ਨੂੰ ਫਿਰਦੀ। ਪੰਜੀਰੀ ਨੂੰ ਦਿੱਤੀ ਮੈਂ ਖੋਪਾ ਕੱਦੂਕਸ ਕਰਕੇ ਪਾਇਆ ਦਾ। ਅੱਜ pnjiri ਚ ਪਾਈ ਆ ਮੈਂ ਬਦਾਮ, ਕਾਜੂ, ਕਾਲੀ ਮਿਰਚ, ਠੀਕ ਹੈ, ਤੇ ਖਸ ਖਸ, ਗੂੰਦ, ਠੀਕ ਹੈ, ਤੇ ਮਗਜ਼, ਬਸ ਇੰਨੀਆਂ ਕੁ ਚੀਜ਼ਾਂ ਪਾਈਆਂ, ਬਾਹਲੀ ਨਹੀਂ ਪਾਈ। ਦਾਖਾਂ, ਸੌਰੀ, ਬੀਜ, ਚਾਰੇ ਬੀਜ ਪਾਏ, ਮਗਜ਼, ਸੌਰੀ, ਮਗਜ਼, ਚਾਰੇ ਮਗਜ਼। ਉੱਠ ਖੜਿਆ, ਉੱਠ ਖੜਿਆ ਜਿਮੂ। ਜਿਮੂ ਠੰਡ ਮੰਨੀ ਬੈਠਾ ਤਾਂ ਹੀ ਨਹੀਂ ਉੱਠਦਾ। ਆ ਜਾ, ਆ ਜਾ, ਆ ਜਾ, ਉੱਠ ਕਰ। ਚੀਜ਼ੀ ਖਾਣੀ ਹੈ? ਉੱਠ, ਉੱਠ, ਉੱਠ। ਕਿਵੇਂ ਖੜਾ, ਠੰਡ ਮੰਨਦਾ ਅਸਲ 'ਚ। ਆ ਜਾ ਭਾਲੂ, ਆ ਜਾ ਪੁੱਤ, ਆਜੋ, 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 ਆਜੋ। ਚਾਹ ਬਣ ਗਈ, ਚਾਹ, ਚਾਹ, ਚਾਹ ਪੀਊਗਾ, ਚਾਹ ਪਿਆ। ਇਹਨੇ ਬਹੁਤ ਜ਼ੋਰ ਲਾਇਆ ਪੰਜੀਰੀ ਨੂੰ, ਖੋਪਾ, ਨਾਰੀਅਲ ਉਹ ਪਾਇਆ ਸੱਚ। ਸਰੀਰ ਅੱਜ ਤਾਂ ਠੰਡ ਮੰਨੀ ਬੈਠਾ, ਪਤਾ ਨਹੀਂ ਕਿਉਂ। ਕੰਬਲ ਚੱਕ, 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 ਚੱਕ ਇਹਨੂੰ, ਚੱਕ, ਚੱਕ ਲਾ, ਚੱਕ, ਚੱਕ, ਚੱਲ, ਚੱਕ। ਸਿੱਖਦੀ ਨਹੀਂ। ਚੱਲ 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 ਚੱਲ। ਇੱਧਰ, ਇੱਧਰ, ਇੱਧਰ ਲੈ ਕੇ ਜਾ, ਇੱਧਰ ਆ ਜਾ, ਆ ਜਾ, ਆ ਜਾ। ਲੈ ਗੰਜੂ, ਗੰਜੂ, ਗੰਦੇ ਮਾਮੂ ਕਰਦਾ, ਆਖੇ ਲੱਗਦਾ। ਅੱਛੀ ਡਰਮੀ ਭਰ ਗਈ ਪੂਰੀ, ਢਾਈ ਤਿੰਨ ਕਿੱਲੋ ਹੋ ਗਈ, ਬਣ ਗਈ, ਬਸ ਬਹੁਤ ਹੈ। ਆਹ ਹੁਣ ਡੌਗੀ ਨੇ ਰੋਟੀ ਪਾਉਣੀ ਆ ਤੇ ਲੈ ਛਾਲਾਂ ਦੇਖ ਲੂ ਮਾਰਦੀ, ਕਿੱਧਰ ਗਈ?
ਆ ਜਾ, ਆ ਜਾ, ਆ ਜਾ। ਜਿੰਮੂ ਕਿਵੇਂ ਟਬੂਸ਼ੀਆਂ ਮਾਰਦਾ ਜਿੰਮੂ। ਪਾਣੀ ਪੀ ਲਿਆ? ਪਾਣੀ ਪੀ ਲਿਆ ਹੈਂ? ਚਾਦਰ ਕਿੱਥੇ ਤੇਰੀ ਚਾਦਰ? ਚਲ, ਇਹ ਦੰਦੀ ਵੜਦੀ ਏ। ਚੱਲ ਬਣਾਵਾਂ ਕਿ ਰੁਕ ਜਾ? ਲੈ ਵੀ ਰਸੋਈ ਸਾਫ਼ ਬਣਾਉਂਦੇ ਚਾਹ। ਜਿੰਮੂ ਚਾਹ। ਹਮ। ਚਲੋ ਜੀ, ਚਲੋ ਜੀ, ਵੀਡੀਓ ਵਧੀਆ ਲੱਗੀ ਹੋ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰਦੇ ਜੀ। ਪਹਿਲਾਂ ਲਾਉਂਦੇ ਚਾਹ, ਫੇਰ ਬਣਾਉਂਦੇ ਆਪਾਂ ਚਾਹ। ਚਾਹ ਬਣਾਉਣੀ ਹੈ ਜੀ ਦੁੱਧ ਨੂੰ, ਦੁੱਧ ਦਹੀਂ ਵਾਸਤੇ। ਆ ਗਿਆ ਭਾਲੂ? ਕਿੱਥੋਂ ਆਇਆ? ਕਿੱਥੋਂ ਆਇਆ? ਹੂੰ, ਚੱਲ ਉੱਤੇ ਚੱਲ, ਪੈ ਜਾ, ਚੱਲ ਚੱਲ ਚੱਲ, ਆਜੋ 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 ਆਜੋ। ਕੀ ਚਾਹੀਦਾ? ਕੀ ਚਾਹੀਦਾ ਇਹਨੂੰ? ਆਇਆ ਕੁਛ ਖਾਣਗੇ, ਕੁਛ ਨਹੀਂ ਖਾਂਦੇ। ਆ ਜਾ ਇੱਧਰ। ਲੈ ਵੀ ਜਿਮੂ ਘਾੜੇ ਮਾਰਨ ਲੱਗ ਗਿਆ ਸੀ, ਫਿਰ ਉੱਠ ਕਰਿਆ। ਹੂੰ, ਪਹਿਲਾਂ ਤੂੰ ਘਾੜੇ ਮਾਰਨ ਲੱਗ ਗਿਆ ਸੀ ਛਾਲਿਆ ਬੁੱਗਿਆ, ਹੁਣ ਫਿਰ ਉੱਠ ਕਰਿਆ ਹੈਂ। ਚਲੋ ਲੈ ਚਲ ਤੇ ਚਾਦਰ ਮੇਰਾ ਬੱਗੂ ਚਾਦਰ ਦਈਏ ਕਿਹੜੇ ਹਿਸਾਬ ਨਾਲ ਲੈਂਦੀ ਕੋਈ ਨਹੀਂ, ਉੱਤੇ ਬਹਿ ਜਾਂਦੀ ਦੱਬ ਕੇ। ਹੂੰ ਓਏ, ਲੁੱਟ ਸਹੀ ਕਰਕੇ ਦਿਓ। ਬੰਦਾ ਗੰਦੂ ਬੱਚਾ ਬਹੁਤ ਖਰਾਬ ਹੈ ਜਿੰਮਾ, ਜਿੰਮਾ ਤਾਂ ਬਹੁਤ ਖਰਾਬ ਹੈ। ਚਲੋ ਜੀ, ਮੈਂ ਕੱਪੜੇ ਪ੍ਰੈਸ ਕਰਦੀ ਹਾਂ। ਸਾਢੇ ਨੌ ਹੋ ਗਏ, ਮੈਂ ਕਰਦੀ ਕੱਪੜੇ ਪ੍ਰੈਸ। ਇੱਥੇ ਲਾ ਲਈ, ਸਵੇਰੇ ਲਾਵਾਂਗੇ ਤੈਅ। ਹਾਂ, ਪ੍ਰੈਸ ਕਰ ਦਿੰਦੇ ਹਾਂ। ਲਓ ਜੀ, ਲੈ ਛਾਲਾਂ ਦੇਖ ਲਓ ਮਾਰਦੀ। ਕਿੱਧਰ ਗਈ?
ਆ ਜਾ, ਆ ਜਾ, ਆ ਜਾ। ਜਿੰਮੂ ਕਿਵੇਂ ਟਬੂਸ਼ੀਆਂ ਮਾਰਦਾ ਜਿੰਮੂ। ਪਾਣੀ ਪੀ ਲਿਆ? ਪਾਣੀ ਪੀ ਲਿਆ ਹੈਂ? ਚਾਦਰ ਕਿੱਥੇ ਤੇਰੀ ਚਾਦਰ? ਚਲ, ਇਹ ਦਿਨ ਲੜਦੀ ਏ। ਚੱਲ ਬਣਾਵਾਂ ਕਿ ਰੁਕ ਜਾ? ਲੈ ਵੀ ਰਸੋਈ ਸਾਫ਼ ਬਣਾਉਂਦੇ ਚਾਹ। ਜਿੰਮੂ, ਚਾਹ। ਹਮ। ਚਲੋ ਜੀ, ਚਲੋ ਜੀ, ਵੀਡੀਓ ਵਧੀਆ ਲੱਗੀ ਹੋ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰਦੇ ਜੀ।